ਤਾਂ ਇਹ ਵੇਖੋ, ਰੇਤੇ ਦੀ ਮਾਈਨਿੰਗ ਕਰਨ ਵਾਲੇ, ਨਜਾਇਜ਼ ਰੇਤ ਦੀ ਮਾਈਨਿੰਗ ਕਰਨ ਵਾਲੇ ਕਿਸ ਤਰ੍ਹਾਂ ਦੇ ਨਾਲ ਥੱਲੇ ਰੇਤ ਤਾਂ ਉੱਤੇ ਮਿੱਟੀ ਪਾ ਕੇ ਨਜਾਇਜ਼ ਮਾਈਨਿੰਗ ਕਰ ਰਹੇ ਆ। ਤਾਂ ਇਹ ਤਸਵੀਰਾਂ ਜਿਹੜੀਆਂ ਹੈਗੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਆ। ਥੱਲੇ ਰੇਤ ਤਾਂ ਉੱਤੇ ਮਿੱਟੀ, ਜੇਕਰ ਕੋਈ ਦੇਖੇ ਤਾਂ ਉਸ ਨੂੰ ਐਂ ਲੱਗੇ ਕਿ ਮਿੱਟੀ ਜਿਹੜੀ ਹੈ ਉਹ ਜਾ ਰਹੀ ਹੈ, ਤਾਂ ਲੇਕਿਨ ਇਸ ਦੇ ਥੱਲੇ ਕੀ ਹੈ? ਉਹ ਰੇਤ ਹੈ। ਤਾਂ ਸਾਫ਼ ਦਿਖਾਈ ਦੇ ਰਿਹਾ ਹੈ ਕਿ ਨਜਾਇਜ਼ ਮਾਈਨਿੰਗ ਜਿਹੜੀ ਹੈ। ਤੁਹਾਨੂੰ ਦਿਖਾ ਦਿੰਦੇ ਆ, ਟਰੈਕਟਰ ਹੈ ਇੱਕ ਨੀਲਾ ਸੱਤ ਸੌ ਚੁਤਾਲੀ X T, ਇਹ ਸਵਰਾਜ ਟਰੈਕਟਰ ਹੈ ਔਰ ਇਸ ਨੂੰ ਚਲਾਉਣ ਵਾਲਾ ਡਰਾਈਵਰ ਅਤੇ ਇਸ ਦਾ ਸਾਥੀ ਇੱਥੋਂ ਭੱਜ ਗਏ ਆ, ਚਾਬੀ ਵਿੱਚ ਛੱਡ ਕੇ, ਟਰੈਕਟਰ ਟਰਾਲੀ ਛੱਡ ਕੇ ਇੱਥੋਂ ਫਰਾਰ ਹੋ ਗਏ ਹੈ। ਔਰ ਦੱਸ ਦਈਏ ਕਿ ਥੱਲੇ ਰੇਤ ਅਤੇ ਉੱਤੇ ਮਿੱਟੀ, ਤਾਂ ਇਹ ਰੇਤ ਮਾਫੀਆ ਦਾ ਜਿਹੜਾ ਹੈਗਾ ਉਹ ਚਿਹਰਾ ਤੁਹਾਨੂੰ ਦਿਖਾ ਰਹੇ ਹਾਂ, ਕਿਸ ਤਰ੍ਹਾਂ ਦੇ ਨਾਲ ਮਾਈਨਿੰਗ ਮਾਫੀਆ ਜਿਹੜਾ ਹੈਗਾ ਉਹ ਅ, ਸਰਗਰਮ ਹੋਇਆ, ਕਿਸ ਤਰ੍ਹਾਂ ਦੇ ਨਾਲ ਮਾਈਨਿੰਗ ਮਾਫੀਆ ਜਿਹੜਾ ਹੈਗਾ ਉਸ ਦੇ ਵੱਲੋਂ ਮਾਈਨਿੰਗ ਕੀਤੀ ਜਾ ਰਹੀ ਹੈ। ਪਹਿਲਾਂ ਰਾਤ ਸਮੇਂ ਸ਼ਿਕਾਇਤਾਂ ਮਿਲਦੀਆਂ ਸਨ ਕਿ ਨਜਾਇਜ਼ ਮਾਈਨਿੰਗ ਜਿਹੜੀ ਆ ਉਹ ਕੀਤੀ ਜਾਂਦੀ ਹੈ, ਲੇਕਿਨ ਹੁਣ ਦਿਨ ਦਿਹਾੜੇ ਹੀ ਨਵਾਂ ਤਰੀਕਾ ਅਪਣਾਇਆ ਹੈ ਕਿ ਥੱਲੇ ਰੇਤ ਅਤੇ ਉੱਤੇ ਮਿੱਟੀ ਪਾ ਕੇ ਜਿਹੜਾ ਹੈਗਾ ਇਹ ਮਾਈਨਿੰਗ ਕੀਤੀ ਜਾਂਦੀ ਹੈ, ਤਾਂ ਕਿ ਜੇਕਰ ਕੋਈ ਰੋਕਦਾ ਹੈ ਜਾਂ ਕੋਈ ਪੁੱਛਦਾ ਹੈ, ਤਾਂ ਫਿਰ ਉਸ ਨੂੰ ਐ ਲੱਗੇ ਕਿ ਇਹ ਮਿੱਟੀ ਹੀ ਜਿਹੜੀ ਹੈ ਅੱਗੇ ਜਾ ਰਹੀ ਹੈ। ਤਾਂ ਦੇਖੋ ਕਿੱਡੇ ਸ਼ਾਤਿਰ ਨੇ ਇਹ ਰੇਤ ਮਾਫੀਆ ਵਾਲੇ। ਜੇਕਰ ਇਹ ਸਹੀ ਤੌਰ ਤੇ ਰੇਤ ਹੈਗੀ ਹੈ ਜਾਂ ਪਰਚੀ ਪਰਚੀ ਹੈਗੀ ਹੈ, ਤਾਂ ਫਿਰ ਜਿਹੜਾ ਹੈਗਾ ਇਸ ਨੂੰ ਅ, ਦਿਖਾਣਾ ਚਾਹੀਦਾ ਹੈ ਔਰ ਇਹ ਹੋਣੀ ਚਾਹੀਦੀ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਹੈਗੀਆਂ ਤੁਹਾਨੂੰ ਇਸ ਸਮੇਂ ਦੀਆਂ ਦਿਖਾ ਰਹੇ ਹਾਂ ਜਲਾਲਾਬਾਦ ਦੇ ਬਾਹਮਣੀਵਾਲਾ ਰੋਡ ਤੋਂ, ਜਿੱਥੇ ਰੇਤ ਜਿਹੜੀ ਹੈਗੀ ਆ ਉਸ ਦੇ ਨਾਲ ਭਰੀ ਹੋਈ ਟਰਾਲੀ, ਜਿਸ ਦੇ ਉੱਤੇ ਮਿੱਟੀ ਪਾਈ ਹੋਈ ਸੀ, ਉਸ ਨੂੰ ਜਿਹੜਾ ਹੈਗਾ ਇੱਥੇ ਕਾਬੂ ਕੀਤਾ ਗਿਆ ਹੈ। ਇਹ ਮਿੱਟੀ ਪਾਈ ਹੋਈ ਹੈ ਤਾਂ ਜੋ ਕਿ ਕਿਸੇ ਨੂੰ ਪਤਾ ਨਾ ਲੱਗੇ ਕਿ ਇਸ ਦੇ ਵਿੱਚ ਕੀ ਹੈ, ਮਿੱਟੀ ਹੈ ਜਾਂ ਫਿਰ ਰੇਤ ਹੈਗੀ ਹੈ। ਤਾਂ ਇਸ ਤਰ੍ਹਾਂ ਦਾ ਇੱਕ ਟਰੈਕਟਰ ਟਰਾਲੀ ਜਿਹੜਾ ਹੈਗਾ ਉਹ ਕਾਬੂ ਕੀਤਾ ਗਿਆ ਹੈ। ਮਾਈਨਿੰਗ ਵਿਭਾਗ ਨੂੰ ਇਸ ਦੀ ਜਿਹੜੀ ਹੈ ਅ, ਜਾਣਕਾਰੀ ਦੇ ਦਿੱਤੀ ਗਈ ਹੈ ਔਰ ਪੁਲਿਸ ਵੀ ਮੌਕੇ ਤੇ ਪਹੁੰਚੀ ਹੈ। ਫਿਲਹਾਲ ਤਸਵੀਰਾਂ ਜਿਹੜੀਆਂ ਉਹ ਤੁਹਾਨੂੰ ਲਾਈਵ ਇਸ ਸਮੇਂ ਦੀਆਂ ਦਿਖਾ ਰਹੇ ਹਾਂ। ਨਜਾਇਜ਼ ਮਾਈਨਿੰਗ ਅ, ਜਿਹੜੀ ਹੈਗੀ ਆ ਉਸ ਦੇ ਉੱਤੇ ਅ, ਕਾਰਵਾਈ ਕਰਦੇ ਹੋਏ ਇੱਕ ਟਰੈਕਟਰ ਟਰਾਲੀ ਨੂੰ ਇੱਥੇ ਜਿਹੜਾ ਹੈਗਾ ਕਾਬੂ ਕੀਤਾ ਗਿਆ ਔਰ ਦੱਸ ਦਈਏ ਕਿ ਪੁਲਿਸ ਦੇ ਮੁਲਾਜ਼ਮ ਵੀ ਇੱਥੇ ਅ, ਪਹੁੰਚੇ ਹੋਏ ਆ। ਮਾਈਨਿੰਗ ਵਿਭਾਗ ਨੂੰ ਵੀ ਇਸ ਦੀ ਜਾਣਕਾਰੀ ਦੇ ਦਿੱਤੀ ਗਈ ਹੈ। ਤਾਂ ਇਸ ਸਮੇਂ ਜਲਾਲਾਬਾਦ ਦੇ ਮੰਨੇਵਾਲਾ ਰੋਡ ਰੇਲਵੇ ਫਾਟਕ ਦੇ ਨਜ਼ਦੀਕ ਇੱਕ ਟਰੈਕਟਰ ਟਰਾਲੀ ਜਿਹੜਾ ਹੈਗਾ ਉਹ ਕਾਬੂ ਕੀਤਾ ਗਿਆ, ਜਿਸ ਜੋ ਕਿ ਨਜਾਇਜ਼ ਮਾਈਨਿੰਗ ਕਰ ਰਿਹਾ ਸੀ। ਰੇਤ ਦੀਆਂ ਖੱਡਾਂ ਬੰਦ ਹੈ ਔਰ ਇਹੋ ਜਿਹੇ ਦੇ ਵਿੱਚ ਖੱਡਾਂ ਬੰਦ ਹੋਣ ਦੇ ਚਲਦਿਆਂ ਰੇਤ ਮਾਫੀਆ ਸਰਗਰਮ ਹੋਇਆ ਔਰ ਉਹਨਾਂ ਦੇ ਵੱਲੋਂ ਜਿਹੜੀ ਹੈ ਰੇਤ ਇਹ ਇਸ ਦੀ ਮਾਈਨਿੰਗ ਨਜਾਇਜ਼ ਕੀਤੀ ਜਾ ਰਹੀ ਹੈ। ਔਰ ਪਹਿਲੇ ਇਹ ਖਬਰਾਂ ਜਿਹੜੀਆਂ ਉਹ ਰਾਤ ਸਮੇਂ ਪਤਾ ਲੱਗਦਾ ਸੀ ਕਿ ਰਾਤ ਬਰਾਤ ਜਿਹੜਾ ਹੈਗਾ ਇਹ ਅ, ਰੇਤ ਦੀ ਨਜਾਇਜ਼ ਮਾਈਨਿੰਗ ਕੀਤੀ ਜਾਂਦੀ ਹੈ, ਲੇਕਿਨ ਅੱਜ ਕੱਲ ਜਿਹੜਾ ਹੈਗਾ ਉਹ ਦਿਨ ਦਿਹਾੜੇ ਹੀ ਇਸ ਤਰ੍ਹਾਂ ਦੇ ਕੰਮ ਜਿਹੜੇ ਹੋ ਰਹੇ ਆ। ਔਰ ਦੱਸ ਦਈਏ ਕਿ ਉੱਪਰ ਬਹੁਤ ਸ਼ਾਤਿਰ ਢੰਗ ਦੇ ਨਾਲ ਉੱਪਰ ਜਿਹੜੀ ਹੈ ਮਿੱਟੀ ਪਾਈ ਹੈ ਔਰ ਥੱਲੇ ਅ, ਰੇਤ ਹੈਗਾ। ਤਾਂ ਜਦ ਇਸ ਦੀ ਭਣਕ ਲੱਗੀ ਤਾਂ ਉਸ ਤੋਂ ਬਾਅਦ ਇਹ ਟਰਾਲੀ ਰੋਕ ਕੇ ਚੈੱਕ ਕੀਤੀ ਗਈ ਤਾਂ ਪਤਾ ਲੱਗਾ ਕਿ ਇਹ ਨਜਾਇਜ਼ ਰੇਤ ਦੀ ਮਾਈਨਿੰਗ ਕੀਤੀ ਗਈ ਸੀ ਔਰ ਉੱਪਰ ਕਿਸੇ ਨੂੰ ਸ਼ੱਕ ਨਾ ਹੋ ਸਕੇ ਇਸ ਦੇ ਲਈ ਰੇਤ ਦੇ ਉੱਪਰ ਮਿੱਟੀ ਪਾ ਕੇ ਜਿਹੜਾ ਕਿ ਇਸ ਨੂੰ ਲਿਜਾਇਆ ਜਾ ਰਿਹਾ ਸੀ। ਤਾਂ ਪੁਲਿਸ ਪਾਰਟੀ ਵੀ ਪਹੁੰਚੀ ਹੋਈ ਹੈ ਮੌਕੇ ਤੇ, ਉਹਨਾਂ ਦੇ ਵੱਲੋਂ ਜਿਹੜਾ ਕੀ ਹੈ ਇਸ ਟਰਾਲੀ ਨੂੰ ਆ, ਇੱਥੇ ਜਿਹੜਾ ਹੈਗਾ ਕਬਜ਼ੇ 'ਚ ਲੈ ਲਿੱਤਾ ਗਿਆ। ਔਰ ਦੱਸ ਦਈਏ ਕਿ ਨਜਾਇਜ਼ ਮਾਈਨਿੰਗ ਜਿਹੜੀ ਹੈ ਉਹ ਚੱਲ ਰਹੀ ਸੀ, ਜਿਸ ਦੇ ਉੱਤੇ ਇੱਕ ਟਰਾਲੀ ਜਿਹੜੀ ਹੈਗੀ ਹੈ ਉਹ ਅ, ਫਿਲਹਾਲ ਜਿਹੜਾ ਹੈਗਾ ਪੁਲਿਸ ਦੇ ਵੱਲੋਂ ਜਿਹੜਾ ਕਿ ਇੱਥੇ ਮੌਕੇ ਤੇ ਪਹੁੰਚ ਕੇ ਕਾਬੂ ਕੀਤੀ ਗਈ ਹੈ। ਜੀ ਭਾਜੀ, ਕੀ ਕੀ ਜਾਣਕਾਰੀ ਕੀ ਮਿਲੀ ਸੀ ਆਪਾਂ ਨੂੰ?
ਲਾ ਮਿਲੀ ਹੈ ਵੀ ਟਰਾਲੀ ਤੇ ਰੇਤਾ ਹੈ, ਉਹ ਉੱਪਰ ਮਿੱਟੀ ਪਾਈ ਹੋਈ ਆ।
ਜੀ।
ਤੇ ਦੇਖਦੇ ਆ ਵੀ ਕਹਿੰਦੇ ਵੀ ਪਰਚੀ ਹੈਗੀ ਆ, ਉਹ ਚੈੱਕ ਕਰਾਉਣਗੇ।
ਹੂੰ।
ਜੇਕਰ ਕੋਈ ਨਜਾਇਜ਼ ਹੋਇਆ ਤਾਂ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਖੱਡ ਤਾਂ ਭਾਜੀ ਚੱਲਦਾ ਹੀ ਨਹੀਂ ਕੋਈ, ਪਰਚੀ ਕਿੱਥੋਂ ਆਈ?
ਪਤਾ ਨਹੀਂ, ਇਹ ਕਹਿ ਰਹੇ ਆ ਵੀ ਅਸੀਂ ਪਰਚੀ ਤੇ ਲਿਆਂਦੀ ਆ। ਵੀ ਹੁਣ ਦੇਖਦੇ ਆ ਜੇ ਕੋਈ ਪ੍ਰੂਫ ਆਪਣਾ ਦੇਣਗੇ।
ਹੂੰ।
ਜੇ ਇਸ ਮੁਤਾਬਕ ਜੇ ਸਹੀ ਹੋਇਆ ਤਾਂ ਠੀਕ ਆ, ਨਹੀਂ ਤਾਂ ਬਣਦੀ ਕਾਰਵਾਈ ਕੀਤੀ ਜਾਵੇਗੀ।
ਹੂੰ ਬਿਲਕੁਲ। ਤਾਂ ਬਿਲਕੁਲ ਪ੍ਰਸ਼ਾਸਨ ਦਾ ਕਹਿਣਾ ਹੈ ਕਿ ਇਸ ਤੇ ਜਿਹੜੀ ਹੈ ਉਹ ਕਾਰਵਾਈ ਕੀਤੀ ਜਾਏਗੀ, ਜੇਕਰ ਕੋਈ ਪ੍ਰੂਫ ਹੋਇਆ ਤਾਂ ਠੀਕ ਹੈ, ਨਹੀਂ ਤਾਂ ਬਣਦੀ ਕਾਰਵਾਈ ਕੀਤੀ ਜਾਏਗੀ। ਤਾਂ ਉਹਨਾਂ ਬੰਦਿਆਂ ਤੋਂ ਹੀ ਪੁੱਛ ਲੈਂਦੇ ਆ। ਹਾਂ ਵੀਰੇ, ਬਾਈ ਜੀ, ਬਾਈ ਕਿਹੜਾ ਪਿੰਡ ਆ ਆਪਣਾ?
ਅਜਾਬਾ।
ਅਜਾਬਾ। ਕਿੱਥੋਂ ਲਿਆਏ ਸੀ ਭਰ ਕੇ?
ਅਜਾਬੇ।
ਅਜਾਬੇ ਚ ਭਰੀ ਹੈ। ਉੱਥੇ ਕਿਹੜੀ ਖੱਡ ਚੱਲਦੀ ਹੈ?
ਆਪਦੀ ਜ਼ਮੀਨ ਚ।
ਅੱਛਾ, ਖੱਡ ਤਾਂ ਨਹੀਂ ਚੱਲਦੀ ਉੱਥੇ ਕੋਈ? ਕੋਈ ਪਰਚੀ ਪੁਰਚੀ ਹੈਗੀ ਇਹਦੀ?
ਸੱਚੀ ਹੈ।
ਤੇ ਫਿਰ ਇਹ ਉੱਤੇ ਮਿੱਟੀ ਕਾਹਤੋਂ ਪਾਈ ਤੁਸੀਂ, ਥੱਲੇ ਤਾਂ ਰੇਤ ਹੈ?
ਇਹ ਨਹੀਂ, ਇਹ ਫਿਰ ਉਹ ਕਿਸੇ ਗਰੀਬ ਦਾ ਜਾਣਾ ਸੀਗਾ, ਉਹਨੇ
ਇਸ ਕੰਮ ਕਦੇ ਕੀਤਾ ਨਹੀਂ
ਇਹ ਕੰਮ ਕੀਤਾ ਨਹੀਂ ਕਦੇ, ਵੈਸੇ ਅੱਜ ਹੀ ਫਸਿਆ।
ਅੱਛਾ ਅੱਛਾ, ਟਰੈਕਟਰ ਤੁਹਾਡਾ ਹੈ? ਟਰਾਲੀ ਵੀ ਤੁਹਾਡੀ ਹੈ? ਹੂੰ। ਤਾਂ ਬਿਲਕੁਲ ਅ, ਟਰੈਕਟਰ ਟਰਾਲੀ ਜਿਹੜੀ ਆ ਉਹ ਦੱਸ ਰਿਹਾ ਉੱਪਰ ਮਿੱਟੀ ਆ, ਥੱਲੇ ਰੇਤ ਹੈ। ਹਾਲਾਂਕਿ ਪ੍ਰਸ਼ਾਸਨ, ਪੁਲਿਸ ਮੁਲਾਜ਼ਮ ਜਿਹੜੇ ਆ ਉਹ ਇਹ ਗੱਲ ਕਹਿ ਰਹੇ ਆ ਕਿ ਪਰਚੀ ਜੇ ਹੋਏਗੀ ਤਾਂ ਕਾਰਵਾਈ ਜਿਹੜੀ ਹੈ ਨਹੀਂ ਕੀਤੀ ਜਾਏਗੀ, ਲੇਕਿਨ ਤੁਸੀਂ ਲਾਈਵ ਦੇ ਵਿੱਚ ਹੀ ਸੁਣ ਲਿਆ ਕਿ ਜੋ ਇਸ ਟਰਾਲੀ ਟਰੈਕਟਰ ਦੇ ਨਾਲ ਟਰੈਕਟਰ ਟਰਾਲੀ ਦਾ ਮਾਲਕ ਹੈ ਉਹ ਦੱਸ ਰਿਹਾ ਕਿ ਅਜਾਬੇ ਦੇ ਵਿੱਚੋਂ ਉਸਨੇ ਭਰ ਕੇ ਲਿਆਂਦੀ ਹੈ ਔਰ ਆ ਪਰਚੀ ਉਸਦੇ ਕੋਲੇ ਕੋਈ ਨਹੀਂ, ਕਿਉਂਕਿ ਅਜਾਬੇ ਦੇ ਵਿੱਚ ਕੋਈ ਵੀ ਰੇਤ ਦੀ ਖੱਡ ਜਿਹੜੀ ਹੈਗੀ ਆ ਉਹ ਨਹੀਂ ਚੱਲ ਰਹੀ। ਔਰ ਇਹ ਵੀ ਕਹਿਣਾ ਹੈ ਕਿ ਉਸਦੇ ਕੋਲੇ ਕੋਈ ਪਰਚੀ ਨਹੀਂ ਹੈਗੀ। ਹਾਲਾਂਕਿ ਪ੍ਰਸ਼ਾਸਨ ਕਹਿੰਦਾ ਹੈ ਕਿ ਇਸ ਦੀ ਜਿਹੜੀ ਹੈਗੀ ਆ ਉਹ ਜਾਂਚ ਕੀਤੀ ਜਾਏਗੀ। ਤਾਂ ਤਸਵੀਰਾਂ ਜਿਹੜੀਆਂ ਹੈਗੀਆਂ ਉਹ ਇਸ ਸਮੇਂ ਤੁਹਾਨੂੰ ਲਾਈਵ ਦਿਖਾ ਰਹੇ ਆ, ਜਿੱਥੇ ਜੋ ਰੇਤ ਦੀ ਟਰਾਲੀ ਜਿਨ੍ਹਾਂ ਦੇ ਭਰ ਕੇ ਲਿਆਂਦੀ ਗਈ, ਜਿਨ੍ਹਾਂ ਦੇ ਵੱਲੋਂ ਉਹ ਕਹਿ ਰਹੇ ਆ ਕਿ ਉਹਨਾਂ ਕੋਲੇ ਪਰਚੀ ਨਹੀਂ ਹੈਗੀ ਔਰ ਇਹ ਅ, ਰੇਤ ਜਿਹੜੀ ਹੈਗੀ ਹੈ ਅਜਾਬੇ ਤੋਂ ਉਹਨਾਂ ਦੇ ਵੱਲੋਂ ਭਰੀ ਗਈ ਸੀ ਔਰ ਉੱਪਰ ਜਿਹੜਾ ਹੈਗਾ ਮਿੱਟੀ ਪਾਈ ਗਈ ਸੀ। ਹਾਲਾਂਕਿ ਪ੍ਰਸ਼ਾਸਨ ਕਹਿ ਰਿਹਾ ਕਿ ਅ, ਜੇਕਰ ਪਰਚੀ ਕੋਈ ਸ਼ੋਅ ਕਰ ਦਿੰਦੇ ਆ ਤਾਂ ਫਿਰ ਕਾਰਵਾਈ ਜਿਹੜੀ ਹੈਗੀ ਹੈ ਉਹ ਨਹੀਂ ਕੀਤੀ ਜਾਏਗੀ। ਤਾਂ ਅ, ਠੇਕੇਦਾਰ ਜਿਹੜੇ ਹੈਗੇ ਆ ਅ, ਰੇਤ ਦੇ, ਉਹ ਵੀ ਅ, ਮੌਕੇ ਤੇ ਪਹੁੰਚੇ ਹੋਏ ਆ ਔਰ ਰੇਤ ਦੇ ਜਿਹੜੇ ਠੇਕੇਦਾਰ ਆ ਉਹਨਾਂ ਦੇ ਵੱਲੋਂ ਵੀ ਅ, ਜਿਹੜਾ ਹੈਗਾ ਇੱਥੇ ਅ, ਮੌਕੇ ਤੇ ਪਹੁੰਚੇ ਆ ਔਰ ਜਾਣਦੇ ਆ ਕੀ ਕਹਿਣਾ ਉਹਨਾਂ ਦਾ। ਬਾਈ, ਕੀ ਕਹਿਣਾ ਜੀ ਤੁਹਾਡਾ?
ਅਸਲ ਇਹ ਸਾਰੇ ਜਿੰਨੀਆਂ ਵੀ ਟਰਾਲੀਆਂ ਵਾਲੇ ਆ, ਦੋ ਨੰਬਰ ਦਾ ਕੰਮ ਕਰਦੇ, ਜਿਹੜਾ ਮਾਫੀਆ ਆ, ਜਿਹੜਾ ਆਪਣਾ ਲੀਗਲ ਖੱਡਾ ਸੀਗਾ, ਉਹ ਇਹਨਾਂ ਨੇ ਸ਼ਿਕਾਇਤਾਂ ਨਜਾਇਜ਼ ਪਾ ਪਾ ਕੇ, ਝੂਠੀਆਂ ਸ਼ਿਕਾਇਤਾਂ ਪਾ ਪਾ ਬੰਦ ਕਰਾਇਆ। ਹੁਣ ਅਸੀਂ ਪਰਸੋਂ ਦੇ ਲੱਗੇ ਆ, ਜਾ ਕੇ ਦੇਖੋ ਕਿੰਨੀਆਂ ਟਰਾਲੀਆਂ ਲਵਾਈਆਂ ਆ। ਹੁਣ ਆਹ ਬਾਜ਼ਾਰ 'ਚ ਸਲਾਹ ਮਿਲੀ ਸੀ, ਫੜੀ ਹੈ ਜੀ, ਪਰ ਗਾਂਹ ਵੀ ਕਰ ਰਹੀ ਇਹਨਾਂ ਤੇ ਐਂ ਕਰਾਂਗੇ, ਜਿੱਥੇ ਵੀ ਖੱਡਾ ਚੱਲਦਾ ਆ ਉੱਥੇ ਰਾਤ ਨੂੰ ਵੀ ਜਾਵਾਂਗੇ ਤੇ ਦਿਨੇ ਵੀ ਫੜਾਂਗੇ ਇਹਨਾਂ ਨੂੰ।
ਹੂੰ ਇਹ ਜਦੋਂ ਖੱਡਾ ਚੱਲਦਾ ਉਦੋਂ ਇਹ ਸ਼ਿਕਾਇਤਾਂ ਪਾਉਂਦੇ ਝੂਠੀਆਂ ਤਾਂ ਕਿ ਬੰਦ ਹੋ ਜੇ ਤੇ ਇਹਨਾਂ ਦਾ ਕੰਮ ਚੱਲਿਆ ਰਹੇ।
ਹਾਂ, ਉਦੋਂ ਸ਼ਿਕਾਇਤਾਂ ਪਾਉਂਦੇ ਜੀ। ਹਾਂਜੀ ਹਾਂਜੀ ਹਾਂਜੀ।
ਹਾਂ, ਤਾਂ ਤੁਸੀਂ ਦੇਖ ਸਕਦੇ ਹੋ ਕਿੱਡਾ ਤਕੜਾ ਸਿੰਡੀਕੇਟ ਹੈ ਕਿ ਜਦ ਇੱਕ ਨੰਬਰ ਦੇ ਵਿੱਚ ਸਰਕਾਰੀ ਖੱਡਾ ਅ, ਸ਼ੁਰੂ ਹੋ ਜਾਂਦਾ ਹੈ ਤਾਂ ਉਸ ਸਮੇਂ ਇਹ ਅ, ਜਿਹੜਾ ਕਿ ਉਸ ਦੀਆਂ ਸ਼ਿਕਾਇਤਾਂ ਪਾਉਂਦੇ ਆ, ਉਸ ਨੂੰ ਬੰਦ ਕਰਾਉਂਦੇ ਆ ਔਰ ਕੋਸ਼ਿਸ਼ ਜਿਹੜੀ ਇਹਨਾਂ ਦੇ ਵੱਲੋਂ ਕੀਤੀ ਜਾਂਦੀ ਕਿ ਉਸ ਨੂੰ ਬੰਦ ਕਰਾ ਦਿੱਤਾ ਜਾਵੇ, ਤਾਂ ਉਸ ਨੂੰ ਬੰਦ ਵੀ ਕਰਾ ਦਿੰਦੇ ਆ। ਔਰ ਜਦ ਅ, ਰੇਤ ਦਾ ਖੱਡਾ ਜਿਹੜਾ ਹੈਗਾ ਉਹ ਬੰਦ ਹੋ ਜਾਂਦਾ ਹੈ ਤਾਂ ਫਿਰ ਉਸ ਤੋਂ ਬਾਅਦ ਜਿਹੜਾ ਇਹ ਆ- ਨਜਾਇਜ਼ ਮਾਈਨਿੰਗ ਆਪਣੀ ਜਿਹੜੀ ਆ ਉਹ ਸ਼ੁਰੂ ਕਰ ਦਿੰਦੇ ਆ। ਰੇਤ ਦੇ ਠੇਕੇਦਾਰ ਉਹਨਾਂ ਨੇ ਵੀ ਦੱਸਿਆ ਕਿ ਰੇਤ ਦਾ ਖੱਡਾ ਇਹ ਲੋਕ ਨਹੀਂ ਚੱਲਣ ਦਿੰਦੇ, ਕਿਉਂਕਿ ਜੇਕਰ ਰੇਤ ਦਾ ਖੱਡਾ ਚੱਲੇਗਾ, ਇੱਕ ਨੰਬਰ ਦੇ ਵਿੱਚ ਰੇਤ ਮਿਲੇਗੀ, ਤਾਂ ਫਿਰ ਨਜਾਇਜ਼ ਟਰਾਲੀਆਂ ਨਹੀਂ ਚੱਲਣਗੀਆਂ। ਤਾਂ ਕਿੰਨਾ ਇਹ ਸਟਰੋਂਗ ਜਿਹੜਾ ਹੈਗਾ ਸਿੰਡੀਕੇਟ ਹੈ, ਉਸ ਦਾ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਦਿਨ ਦਿਹਾੜੇ ਜਿਹੜਾ ਹੈਗਾ ਨਜਾਇਜ਼ ਮਾਈਨਿੰਗ ਕੀਤੀ ਜਾ ਰਹੀ ਹੈ ਔਰ ਨਜਾਇਜ਼ ਮਾਈਨਿੰਗ ਕਰਦੇ ਹੋਏ ਇਹ ਟਰਾਲੀ ਜਿਹੜੀ ਹੈਗੀ ਹੈ ਇਹ ਕਾਬੂ ਆਈ ਹੈ। ਫਿਲਹਾਲ ਹੁਣ ਦੇਖਣਾ ਹੋਏਗਾ ਕਿ ਪ੍ਰਸ਼ਾਸਨ ਦੇ ਵੱਲੋਂ ਕਿਸ ਤਰ੍ਹਾਂ ਦੀ ਕਾਰਵਾਈ ਜਿਹੜੀ ਹੈਗੀ ਹੈ ਇਸ ਦੇ ਖਿਲਾਫ ਕੀਤੀ ਜਾਂਦੀ ਹੈ, ਕਿਉਂਕਿ ਅਸੀਂ ਤਸਵੀਰਾਂ ਤੁਹਾਡੇ ਸਾਹਮਣੇ ਰੱਖ ਦਿੱਤੀਆਂ। ਪ੍ਰਸ਼ਾਸਨ ਕੀ ਕਹਿੰਦਾ ਹੈ, ਅਧਿਕਾਰੀ ਪੁਲਿਸ ਦੇ ਕਰਮਚਾਰੀ ਕੀ ਕਹਿੰਦੇ ਆ ਔਰ ਟਰਾਲੀ ਦੇ ਮਾਲਕ ਕੀ ਕਹਿੰਦੇ ਆ, ਦੋਨੇ ਚੀਜ਼ਾਂ ਤੁਹਾਡੇ ਸਾਹਮਣੇ ਹੈ। ਜਿੱਥੇ ਟਰਾਲੀ ਦਾ ਮਾਲਕ ਦੱਸ ਰਿਹਾ ਕਿ ਅਜਾਬੇ ਤੋਂ ਭਰ ਕੇ ਲੈ ਕੇ ਆਇਆ, ਉਸਦੇ ਕੋਲੇ ਕੋਈ ਪਰਚੀ ਨਹੀਂ ਹੈਗੀ, ਉਧਰ ਹੀ ਪ੍ਰਸ਼ਾਸਨ ਕਹਿੰਦਾ ਹੈ ਕਿ ਇਸ ਕਹਿ ਰਹੇ ਹੈ ਕਿ ਪਰਚੀ ਹੈਗੀ ਹੈ। ਹੁਣ ਅ, ਬਾਕੀ ਗੱਲਾਂ ਮੈਂ ਨਹੀਂ ਕਹਿੰਦਾ, ਤੁਸੀਂ ਆਪ ਹੀ ਅੰਦਾਜ਼ਾ ਲਗਾ ਲਿਓ। ਦੇਖਣਾ ਹੋਏਗਾ ਕਿ ਹੁਣ ਕਾਰਵਾਈ ਜਿਹੜੀ ਹੈਗੀ ਹੈ ਉਹ ਇਸ ਦੇ ਉੱਤੇ ਕੀ ਹੁੰਦੀ ਹੈ, ਕਿਸ ਤਰ੍ਹਾਂ ਦੀ ਹੁੰਦੀ ਹੈ, ਇਹ ਦੇਖਣਾ ਹੋਏਗਾ। ਤਾਂ ਦੱਸ ਦਈਏ ਕਿ ਸਿੱਧੇ ਤੌਰ ਤੇ ਰੇਤ ਦੇ ਠੇਕੇਦਾਰ ਵੀ ਪਹੁੰਚੇ ਆ, ਜੋ ਕਹਿੰਦੇ ਆ ਕਿ ਜਦ ਰੇਤ ਦਾ ਖੱਡ ਚੱਲਦੀ ਹੈ ਤਾਂ ਇਹਨਾਂ ਦੇ ਵੱਲੋਂ ਸ਼ਿਕਾਇਤਾਂ ਕੀਤੀਆਂ ਜਾਂਦੀਆਂ ਤਾਂ ਕਿ ਉਸ ਨੂੰ ਬੰਦ ਕਰਾ ਦਿੱਤਾ ਜਾਵੇ। ਜਦ ਉਹ ਬੰਦ ਹੋ ਜਾਂਦੀ ਹੈ ਤਾਂ ਫਿਰ ਇਹ ਲੋਕ ਆਪਣੇ ਪੱਧਰ ਤੇ ਜਲਾਲਾਬਾਦ ਦੇ ਮੰਨੇਵਾਲਾ ਰੋਡ ਤੇ ਰੇਤ ਦੀ ਟਰਾਲੀ ਪਕੜੀ ਗਈ ਹੈ। ਅਹ ਬੜਾ ਸ਼ਾਤਿਰ ਢੰਗ ਦੇ ਨਾਲ ਉੱਪਰ ਮਿੱਟੀ ਪਾਈ ਹੋਈ ਸੀ, ਥੱਲੇ ਰੇਤ ਸੀ ਤੇ ਉਸ ਨੂੰ ਕਾਬੂ ਕੀਤਾ ਗਿਆ। ਆਪਣੇ ਮੁਲਾਜ਼ਮ ਵੀ ਉੱਥੇ ਪਹੁੰਚੇ ਹੋਏ ਆ ਮੌਕੇ ਤੇ ਇਸ ਟਾਈਮ।
ਹਾਂ, ਇਹਨਾਂ ਤੇ ਕਾਰਵਾਈ ਕੀਤੀ ਜਾਏਗੀ। ਜੋ ਮਾਈਨਿੰਗ ਐਕਟ ਦੇ ਤਹਿਤ ਅਸੀਂ ਆਪਣਾ ਮਾਈਨਿੰਗ ਵਾਲੇ ਅ, ਬੁਲਾ ਲਏ ਗਏ ਨੇ ਤੇ ਉਹ ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਇਹਨਾਂ ਤੇ।
ਜੀ, thank you.